ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ welcome ਆ ਤੁਹਾਡਾ ਸਾਡੇ YouTube channel ਤੇ ਜੀ, Amritsariya mal jain ਵੱਲੋਂ। ਲੋ ਜੀ, ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀ, ਬਹੁਤ ਜ਼ਿਆਦਾ ਮੈਸੇਜ ਆ ਰਹੇ ਕਸਟਮਰ ਦੇ ਕਿ 450 ਸਟਾਕ ਲੈ ਕੇ ਆਓ ਭਾਜੀ। ਲੋ ਜੀ, 450 ਵਾਲੇ ਸੂਟ ਲੈ ਕੇ ਆਇਆ ਜੀ, ਸਪੈਸ਼ਲ ਕਾਟਨ ਦੁਪੱਟੇ ਨਾਲ। ਪਿਓਰ ਕਾਟਨ ਦੇ ਸੂਟ ਨੇ, ਵਿਰਾਸਤ ਮਿਲ ਦਾ ਮਾਲ ਹੈ, ਵਧੀਆ ਕੁਆਲਿਟੀ ਹੋਏਗੀ। 450 ਰੁਪਏ ਪ੍ਰਾਈਸ ਹੋਏਗਾ। ਡੇਲੀ ਵੇਅਰ ਤੁਸੀਂ ਬਾਹਰ ਅੰਦਰ ਜਿਵੇਂ ਮਰਜ਼ੀ ਯੂਜ਼ ਕਰ ਸਕਦੇ ਹੋ। ਅਲਟੀਮੇਟ ਆਰਟੀਕਲ ਨੇ, 450 ਵਿਦ ਦੁਪੱਟਾ। ਕੱਲਾ ਕੱਲਾ ਡਿਜ਼ਾਈਨ ਦਿਖਾਵਾਂਗੇ ਆਪਾਂ ਓਪਨ ਕਰਕੇ, ਵੀਡੀਓ 'ਚ ਬਣੇ ਰਹੋ। ਸਭ ਨੂੰ ਬੇਨਤੀ ਹੈ ਕਿ ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ ਜੀ। ਇੱਕ ਤੋਂ ਇੱਕ ਡਿਜ਼ਾਈਨ ਆਇਆ 450 ਰੇਂਜ, ਵੀਡੀਓ ਪੂਰੀ ਦੇਖਿਓ ਜੀ। ਲਓ ਜੀ, ਹੁਣ ਆਪਾਂ ਕਰਨ ਲੱਗੇ ਹਾਂ ਕੱਲਾ ਕੱਲਾ ਡਿਜ਼ਾਈਨ ਓਪਨ ਜੀ। ਸਾਰੇ ਪੀਸ ਤੁਹਾਨੂੰ ਦਿਖਾਵਾਂਗਾ ਓਪਨ ਕਰਕੇ। ਅਲਟੀਮੇਟ ਡਿਜ਼ਾਈਨ ਨੇ ਜੀ, ਸਾਰੇ ਡਿਜ਼ਾਈਨ ਪਿਆਰੇ ਨੇ। ਲਓ ਜੀ, ਆ ਪਹਿਲਾ ਡਿਜ਼ਾਈਨ ਚੈੱਕ ਕਰੋ ਜੀ। ਪਹਿਲਾ ਡਿਜ਼ਾਈਨ ਬੜਾ ਸੋਹਣਾ ਹੈ ਜੀ, ਸਲਵਾਰ ਤੇ ਵਰਕ ਵਾਲਾ। ਆ ਲਓ, 450 ਦੀ ਰੇਂਜ, ਸਲਵਾਰ ਤੇ ਕਢਾਈ ਜੀ। ਲਓ ਜੀ, ਚੈੱਕ ਕਰੋ। ਆ ਨੈਕ ਦੀ ਡਿਜ਼ਾਈਨਿੰਗ ਹੈ, ਪਿਓਰ ਕਾਟਨ ਹੈ, ਮੈਚਿੰਗ ਬਾਟਮ ਹੈ, ਅਲਟੀਮੇਟ ਡਿਜ਼ਾਈਨ ਹੈ। 450 ਰੁਪਏ। ਸਲਵਾਰ ਦੇ ਪੌਂਚੇ ਤੇ ਪ੍ਰੋਪਰ ਕੰਮ ਕਰਿਆ ਜੀ, ਐ ਨਹੀਂ ਹੈਗਾ ਕਿ ਇਕੱਲੀ ਬਰੀਕ ਬੇਲ ਕੱਢੀ ਹੋਈ ਹੈ। ਲੋ ਜੀ, ਆ ਪ੍ਰੋਪਰ ਕੰਮ ਕਰਿਆ ਹੋਇਆ। ਇਹਦੇ ਵਿੱਚ ਤੁਹਾਨੂੰ ਦੁਪੱਟਾ ਵੀ ਬੜਾ ਸੋਹਣਾ ਇਹਦਾ, ਮਲ ਕਾਟਨ ਦਾ ਦੁਪੱਟਾ। ਇਹਦੇ ਵਿੱਚ ਤੁਹਾਨੂੰ ਚਾਰ ਰੰਗ ਮਿਲਣਗੇ, ਚਾਰੇ ਚਾਰੇ ਰੰਗ ਸੋਹਣੇ ਆ। ਲੋ ਜੀ, ਇੱਕ ਰੰਗ ਇਹਦੇ ਚ ਆਏਗਾ ਜੀ ਲੈਮਨ ਕਲਰ। ਜਿਹੜਾ ਵੀ ਤੁਹਾਨੂੰ ਚਾਹੀਦਾ ਹੋਇਆ, ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰਨਾ WhatsApp ਤੇ। ਇੱਕ ਆ ਗਿਆ ਇਸ 'ਚ ਲੈਮਨ, ਇੱਕ ਆ ਗਿਆ ਇਸ 'ਚ ਬੜਾ ਪਿਆਰਾ ਕੰਬੀਨੇਸ਼ਨ, ਦੇਖੋ ਕਿੰਨਾ ਸੋਹਣਾ ਇਹਦਾ। ਇਹ ਸਕਿਨ ਗੋਲਡਨ ਜਿਹਾ ਕਲਰ ਹੈ, ਕੰਟਰਾਸਟ ਬੜਾ ਪਿਆਰਾ ਹੈ ਇਹਦਾ। ਆ ਲਓ, ਇੱਕ ਆ ਗਿਆ ਇਸ ਦੇ ਵਿੱਚ ਬੜਾ ਸੋਹਣਾ ਪਿਸਤਾ ਜਿਹਾ ਕਲਰ। ਸੋ ਚਾਰ ਰੰਗ ਇਹਦੇ ਵਿੱਚ ਨੇ ਪੂਰੇ। ਸੋ ਜਿਹੜਾ ਵੀ ਤੁਹਾਨੂੰ ਚਾਹੀਦਾ ਹੋਇਆ, ਇਹਦੇ ਚੋਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਕਰਨਾ WhatsApp ਤੇ। ਨੈਕਸਟ ਡਿਜ਼ਾਈਨ ਤੁਹਾਨੂੰ ਮੈਂ ਦਿਖਾਣਾ ਓਪਨ ਕਰਕੇ ਜੀ, ਬੜਾ ਪਿਆਰਾ ਡਿਜ਼ਾਈਨ ਹੈ ਆਹ ਵਾਲਾ। ਲਓ ਜੀ, ਇੱਕ ਆਏਗਾ ਬਰੀਕ ਚੈੱਕ ਪ੍ਰਿੰਟ ਬਣਾਇਆ ਬੜਾ ਸੋਹਣਾ। ਡੇਲੀ ਵੇਅਰ ਜਿਵੇਂ ਮਰਜ਼ੀ ਪਾ ਸਕਦੇ ਹੋ ਤੁਸੀਂ, ਬਹੁਤ ਸੋਹਣੇ ਪੀਸ ਨੇ। ਆ ਲਓ, ਮੈਚਿੰਗ ਬਾਟਮ ਹੈ, ਇਹਦਾ ਦੁਪੱਟਾ ਵੀ ਬੜਾ ਸੋਹਣਾ। ਇਹਦੇ 'ਚ ਵੀ ਤੁਹਾਨੂੰ ਚਾਰ ਰੰਗ ਮਿਲਣਗੇ, ਚਾਰੇ ਰੰਗ ਸੋਹਣੇ ਹੋਣਗੇ। ਆ ਲਓ, ਆ ਦੁਪੱਟਾ ਬਹੁਤ ਸੋਹਣਾ ਇਹਦਾ, ਦੇਖੋ ਖੁੱਲਾ ਡੁੱਲਾ ਦੁਪੱਟਾ ਹੈ। ਇਹਦੇ ਤੁਹਾਨੂੰ ਚਾਰ ਰੰਗ ਮਿਲਣਗੇ। ਇੱਕ ਆਊਗਾ ਇਹਦੇ 'ਚ ਮਸਟਰਡ ਜਿਹਾ ਕਲਰ ਹੈ, ਇੱਕ ਆਊਗਾ ਇਹਦੇ ਵਿੱਚ ਸੀ ਗ੍ਰੀਨ ਕਲਰ। ਲਓ ਜੀ, ਇੱਕ ਆਏਗਾ ਇਸ ਦੇ ਵਿੱਚ ਬੜਾ ਪਿਆਰਾ ਪਰਪਲ ਕਲਰ। ਲਓ ਜੀ, ਚਾਰ ਆ ਆ ਗਏ ਜੀ। ਆਹ ਵਾਲਾ ਆਏਗਾ ਜੀ ਸੋਲੋ ਕਰੀਮ, ਇਹ ਦੋ ਪੀਸ ਮਿਲੇ ਆ ਜੀ। ਲਓ ਜੀ, ਆ ਸੋਲੋ ਕਰੀਮ ਆਏਗਾ, ਬੜਾ ਸੋਹਣਾ ਅਲਟੀਮੇਟ ਡਿਜ਼ਾਈਨ ਹੈ। ਸੋਲੋ ਕਰੀਮ ਆਏਗਾ, ਇਹਦੇ ਵਿੱਚ ਤੁਹਾਨੂੰ ਦੋ ਪੀਸ ਮਿਲਣਗੇ। ਇਹਦੇ ਦੁਪੱਟੇ ਤੇ ਸਾਰਾ ਵਰਕ ਹੈ, ਇਹਦੇ ਦੁਪੱਟੇ ਤੇ ਸਾਰਾ ਵਰਕ ਹੈ, ਇਹ ਪ੍ਰਿੰਟ ਨਹੀਂ ਹੈਗਾ, ਆ ਸਾਰਾ ਧਾਗੇ ਦਾ ਕੰਮ ਹੈ ਦੁਪੱਟੇ ਤੇ। ਅਲਟੀਮੇਟ ਦੁਪੱਟਾ। ਲਓ ਜੀ, 450 ਪ੍ਰਾਈਸ, 450 ਜੀ, ਕੋਈ 500 ਨਹੀਂ, ਕੋਈ 600 ਨਹੀਂ। ਲਓ ਜੀ, ਇੱਕ ਡਿਜ਼ਾਈਨ ਆ ਸੁਪਰ ਹਿੱਟ ਹੈ ਜੀ, ਸਪੈਸ਼ਲ ਡਿਜ਼ਾਈਨ ਹੈ। ਆ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ ਜੀ। ਮੈਚਿੰਗ ਬਾਟਮ ਹੈ, ਬਾਟਮ ਵੀ ਇਹਦੇ ਨਾਲ ਪ੍ਰਿੰਟ ਆਏਗੀ ਜੀ। ਤੁਸੀਂ ਪੈਂਟ, ਪਲਾਜ਼ੋ, ਸਲਵਾਰ ਜੋ ਮਰਜ਼ੀ ਬਣਾਓ, ਚੁਆਇਸ ਤੁਹਾਡੀ ਹੈ। ਆ ਲਓ, ਦੁਪੱਟਾ ਵੀ ਸੋਹਣਾ ਇਹਦਾ। ਇਹਦੇ ਤੁਹਾਨੂੰ ਕਲਰ ਮਿਲਣਗੇ ਜੀ, ਇੱਕ ਇੱਕ ਮਿਲੂਗਾ ਇਹਦੇ ਤੁਹਾਨੂੰ ਪਾਊਡਰ ਬਲੂ ਕਲਰ। ਆ ਵੀ ਕਲਰ ਬੜਾ ਪਿਆਰਾ ਹੈ, ਕਲਰ ਸਾਰੇ ਪਿਆਰੇ ਆ ਜੀ। ਇੱਕ ਆਏਗਾ ਇਸ ਦੇ ਵਿੱਚ ਗ੍ਰੇ ਜਿਹਾ ਕਲਰ।
ਲੋ ਜੀ, ਇੱਕ ਆਏਗਾ ਇਸ ਦੇ ਵਿੱਚ ਪੋਇਜ਼ਲ ਗ੍ਰੀਨ। ਸਭ ਨੂੰ ਬੇਨਤੀ ਹੈ ਕਿ ਫੋਟੋ ਦੀ ਡਿਮਾਂਡ ਨਾ ਕਰਿਓ, ਕਿਉਂਕਿ ਇਸ ਮਾਲ ਦੀ ਫੋਟੋਆਂ ਨਹੀਂ ਖਿੱਚੀਆਂ ਜਾਂਦੀਆਂ, ਕਿਉਂਕਿ ਪੀਸ ਇੰਨੇ ਸਾਰੇ ਹੁੰਦੇ ਆ, ਫੋਟੋ ਖਿੱਚੀਆਂ ਨਹੀਂ ਜਾਂਦੀਆਂ। ਇਸ ਕਰਕੇ ਆਪਾਂ YouTube ਤੇ ਪ੍ਰੋਪਰ ਵੀਡੀਓ ਪਾਉਂਦੇ ਆ। ਆ ਲਓ, ਇੱਕ ਆਏਗਾ ਆਹ ਵਾਲਾ ਪੀਸ, ਇਹਦੇ ਤੁਹਾਨੂੰ ਦੋ ਰੰਗ ਮਿਲਣਗੇ। ਆ ਨੈਕ ਦੀ ਡਿਜ਼ਾਈਨਿੰਗ ਦਿਖਾਓ, ਇਹ ਸਾਰਾ ਹੈਂਡ ਵਰਕ ਹੈ ਨੈਕ ਤੇ। ਨਾਲ ਦੁਪੱਟਾ ਮਲ ਕੋਟਨ ਦਾ ਜੀ। ਦੁਪੱਟੇ ਸਾਰਿਆਂ ਦੇ ਸੋਹਣੇ ਆ ਜੀ, ਖੁੱਲੇ ਡੁੱਲੇ ਦੁਪੱਟੇ ਆ। ਇਹਦੇ ਦੋ ਰੰਗ ਮਿਲਣਗੇ, ਇੱਕ ਸੀ ਗ੍ਰੀਨ ਫਰੋਜੀ। ਲੋ ਜੀ, ਇੱਕ ਸੀ ਗ੍ਰੀਨ ਫਰੋਜੀ ਆ ਗਿਆ, ਇੱਕ ਲੈਮਨ ਆ ਗਿਆ। 450 ਪ੍ਰਾਈਸ ਜੀ। ਨੈਕਸਟ ਡਿਜ਼ਾਈਨ ਤੁਹਾਨੂੰ ਦਿਖਾਉਂਦਾ ਜੀ ਆਹ ਵਾਲਾ, ਇਹਦੇ ਤੁਹਾਨੂੰ ਦੋ ਰੰਗ ਮਿਲਣਗੇ, ਦੋਨੋਂ ਰੰਗ ਸੋਹਣੇ ਨੇ। ਡਿਜ਼ਾਈਨ ਬੜਾ ਸੁਪਰ ਹਿੱਟ ਹੈ। ਇਹ ਸੂਟ ਪਾਇਆ ਮੇਰੀ ਗਾਰੰਟੀ 1000 ਰੁਪਏ ਤੋਂ ਘੱਟ ਨਹੀਂ ਲੱਗਦਾ। ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ, ਪ੍ਰਿੰਟ ਦੇ ਉੱਤੇ ਸਾਰਾ ਵਰਕ ਕਰਿਆ ਹੋਇਆ, ਗੱਠ ਦੀ ਕਢਾਈ ਕਰੀ ਹੋਈ ਹੈ। ਆ ਨਿਗਾਹ ਕਰਾਓ ਬਰੀਕੀ ਨਾਲ, ਅਲਟੀਮੇਟ ਬਿਊਟੀਫੁਲ ਡਿਜ਼ਾਈਨ ਜੀ। ਲੋ ਜੀ, ਦੁਪੱਟਾ ਵੀ ਬਹੁਤ ਸੋਹਣਾ ਇਹਦਾ, ਲਾਜਵਾਬ ਦੁਪੱਟਾ ਜੀ। ਦੁਪੱਟੇ ਦੀ ਪ੍ਰਿੰਟਿੰਗ ਚੈੱਕ ਕਰੋ। ਇਹਦੇ ਵੀ ਤੁਹਾਨੂੰ ਦੋ ਮਿਲਣਗੇ ਰੰਗ ਜੀ, ਇੱਕ ਮਿਲੇਗਾ ਪਾਕਿਸਤਾਨੀ ਗ੍ਰੀਨ ਕਲਰ। ਲੋ ਜੀ, ਅਲਟੀਮੇਟ ਡਿਜ਼ਾਈਨ ਹੈ ਜੀ। 450 ਪ੍ਰਾਈਸ ਰਹੇਗਾ ਜੀ। ਦੋ ਪੀਸ ਆ, ਦੇਖੀ ਚਲੋ, ਵੀਡੀਓ ਤੋਂ ਲਾਸਟ ਤੱਕ ਬਣੇ ਰਹੋ, ਤੁਹਾਨੂੰ ਸਾਰੇ ਪੀਸ ਦਿਖਾਊਂਗਾ। ਇੱਕ ਆ ਸੋਲੋ ਮਿਲਿਆ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਲੋ ਜੀ, ਸਪੈਸ਼ਲ, ਇਹਦੇ ਪਹਿਲਾਂ ਗਾਜਰੀ ਦਾ ਕਲਰ ਆਇਆ ਸੀ, ਆਹ ਕਲਰ ਬੜਾ ਸੋਹਣਾ, ਸੀ ਗ੍ਰੀਨ ਫਰੋਜ਼ੀ। ਆ ਨੈਕ ਤੇ ਓਰੀਜਨਲ ਸਾਰਾ ਮੀਰਲ ਦਾ ਕੰਮ ਹੈ, ਓਰੀਜਨਲ ਮੀਰਲ ਲੱਗਿਆ ਹੋਇਆ, ਕੋਈ ਚਪਕੇਊ ਕੰਮ ਨਹੀਂ ਹੈਗਾ। ਲੋ ਜੀ, ਆਹ ਦੁਪੱਟਾ ਕੰਬੀਨੇਸ਼ਨ, ਪ੍ਰਾਈਸ ਸਿਰਫ 450। ਲੋ ਜੀ, ਨੈਕਸਟ ਦੇਖੋ ਜੀ ਕਿੰਨਾ ਸੋਹਣਾ। ਲੋ ਜੀ, ਸੋਲੋ ਆਏਗਾ ਜੀ, HD print, digital print, lemon colour ਜੀ। ਪ੍ਰਾਈਸ 450, ਦੁਪੱਟਾ ਐਨ ਵਧੀਆ ਖੁੱਲਾ ਡੁੱਲਾ, 450। ਸੋ ਸਾਰੇ ਪੀਸ ਸੋਹਣੇ ਆ, ਜੇ ਤੁਹਾਨੂੰ ਪੀਸ ਸੋਹਣੇ ਲੱਗਦੇ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਲੋ ਜੀ, ਇੱਕ ਆਏਗਾ ਸੋਲੋ ਆ ਵਾਲਾ 450, ਇੱਕ ਸੋਲੋ ਆਏਗਾ ਆ ਵਾਲਾ ਯੈਲੋ 450। ਦੁਪੱਟੇ ਸੋਹਣੇ ਆ ਸਭ ਦੇ। ਇੱਕ ਡਿਜ਼ਾਈਨ ਆਏਗਾ ਜੀ ਆ ਵਾਲਾ, ਇਹਦੇ ਪੂਰੇ 8 ਰੰਗ ਆਏ ਆ, ਇਹਦੇ ਪੂਰੇ 8 ਰੰਗ ਆਏ ਆ। ਅਲਟੀਮੇਟ ਡਿਜ਼ਾਈਨ ਹੈ। ਆ ਲਓ, ਆ ਮਹਿੰਦੀ ਕਲਰ ਓਪਨ ਕਰ ਦਿੰਦੇ ਆਪਾਂ, ਕਲਰ ਸਾਰੇ ਸੋਹਣੇ ਆ। ਇਹਦਾ ਬਾਰਡਰ ਸਟਾਈਲ ਬਣੇਗਾ, ਆ ਘੇਰੇ ਤੇ ਡਿਜ਼ਾਈਨ ਆਏਗਾ, ਚਾਹੇ ਤੁਸੀਂ ਨੈਕ ਤੇ ਕਰ ਲਿਓ ਇਹਨੂੰ, ਚਾਹੇ ਘੇਰੇ ਤੇ, ਵੈਸੇ ਘੇਰੇ ਤੇ ਆਊਗਾ। ਬੜਾ ਸੋਹਣਾ ਡਿਜ਼ਾਈਨ ਹੈ। ਆ ਡੋਟਸ ਵਾਲੀ ਸਲਵਾਰ ਹੈ ਇਹਦੀ ਤੇ ਦੁਪੱਟਾ ਕਾਟਨ ਦਾ। ਇਹਦੇ ਤੋਂ ਪੂਰੇ 8 ਰੰਗ ਆਏ ਆ, ਰੰਗ ਸਾਰੇ ਸੋਹਣੇ ਆ, ਡਿਜ਼ਾਈਨ ਵੀ ਸੋਹਣਾ। ਇਹਦਾ ਦੁਪੱਟਾ ਦੇਖੋ ਕਿੱਡਾ ਸੋਹਣਾ, ਪ੍ਰਿੰਟਿੰਗ ਦੇਖੋ ਦੁਪੱਟੇ ਦੀ, ਅਲਟੀਮੇਟ ਪ੍ਰਿੰਟਿੰਗ ਹੈ। ਰੇਟ 450। ਰੰਗ ਇਹਦੇ ਚ ਆਏਗਾ ਇੱਕ ਮਸਟਰਡ, ਇੱਕ ਆਏਗਾ ਬਲੈਕ, ਗ੍ਰੇ ਹੈ, ਡਾਰਕ ਗ੍ਰੇ ਜਾਂ ਬਲੈਕ ਜਾਂ, ਇੱਕ ਆਏਗਾ ਨੇਵੀ ਬਲੂ, ਇੱਕ ਆਏਗਾ ਹੌਟ ਪਿੰਕ, ਇੱਕ ਆਏਗਾ ਇਸ ਦੇ ਵਿੱਚ ਬੜਾ ਪਿਆਰਾ ਡਿਫਰੈਂਟ ਜਿਹਾ ਕਲਰ ਹੈ, ਲਾਈਲੈਕ ਕਲਰ ਕਹਿ ਸਕਦੇ ਆਪਾਂ, ਪਰਪਲ ਜਿਹਾ ਕਲਰ ਹੈ। ਇੱਕ ਆਏਗਾ ਇਸ 'ਚ ਗਾਜਰੀ, ਇੱਕ ਆਏਗਾ ਇਸ ਚ ਮੋਰ ਪੰਖੀ ਫਰੋਜੀ ਜਿਹਾ ਰੰਗ। 450 ਪ੍ਰਾਈਸ ਹੈ। ਇੱਕ ਆ ਗਾਜ਼ਰੀ ਸੀਗਾ ਉਹਦੇ ਵਿੱਚ ਸੋਲੋ ਚ, ਉਹਦੇ ਚ ਜਿਹੜਾ ਤੁਹਾਨੂੰ ਮੈਂ ਪਹਿਲਾਂ ਪੀਸ ਦਿਖਾਏ ਸੀਗੇ। ਆ ਲਓ, ਕਿੱਡਾ ਸੋਹਣਾ ਕਲਰ ਹੈ ਦੇਖੋ। ਸੋ ਜਿਹੜਾ ਵੀ ਤੁਹਾਨੂੰ ਚਾਹੀਦਾ, 450 ਪ੍ਰਾਈਸ ਦਾ, ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰੋ WhatsApp ਤੇ। ਸਟਾਕ ਸਾਰਾ ਤੁਹਾਨੂੰ ਦਿਖਾਤਾ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ। ਜੇ ਵੀਡੀਓ ਚੰਗੀਆਂ ਲੱਗਦੀਆਂ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ। Thank you so much.